ਕਲਾਨੌਰ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਵਿੱਚ 75ਵਾਂ ਗਣਤੰਤਰ ਦਿਵਸ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਉਪ ਮੰਡਲ ਮੈਜਿਸਟ੍ਰੇਟ ਕਲਾਨੌਰ ਸਰਦਾਰ ਰਾਜਪਾਲ ਸਿੰਘ ਸੇਖੋਂ ਪਹੁੰਚੇ ਔਰ ਉਹਨਾਂ ਨੇ ਰਾਸ਼ਟਰੀ ਝੰਡਾ ਲਹਿਰਾਉਣ ਦੀ ਰਸਮ ਨਿਭਾਈ। ਇਸ ਮੌਕੇ ਤੇ ਵੱਖ-ਵੱਖ ਸਕੂਲੀ ਬੱਚਿਆਂ ਵੱਲੋਂ ਬਹੁਤ ਹੀ ਸ਼ਾਨਦਾਰ ਪ੍ਰੋਗਰਾਮ ਪੇਸ਼ ਕੀਤੇ ਗਏ। ਗੱਲਬਾਤ ਦੌਰਾਨ ਉਪ ਮੰਡਲ ਮੈਜਿਸਟ੍ਰੇਟ ਕਲਾਨੌਰ ਰਾਜਪਾਲ ਸੇਖੋਂ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਦੇਸ਼ ਹਿੱਤ ਵਿੱਚ ਕੰਮ ਕਰਨੇ ਚਾਹੀਦੇ ਹਨ ਔਰ ਚੰਗੇ ਨਾਗਰਿਕ ਬਣ ਕੇ ਸਮਾਜ ਸੇਵਾ ਕਰਨੀ ਚਾਹੀਦੀ ਹੈ। ਆਓ ਦੇਖੋ ਕਲਾਨੌਰ ਤੋਂ ਸੀਨੀਅਰ ਜਰਨਲਿਸਟ ਰੋਹਿਤ ਭਾਰਦਵਾਜ ਦੇ ਨਾਲ ਇਹ ਸਾਡੀ ਵਿਸ਼ੇਸ਼ ਰਿਪੋਰਟ।
का इस देश का यारो, इस देश का यारो क्या कहना, ये देश है दुनिया, ये देश है दुनिया, इस देश का यारो क्या।
ਅੱਜ ਦਾ ਜਿਹੜਾ ਪ੍ਰੋਗਰਾਮ ਆ, 75ਵੇਂ ਗਣਤੰਤਰਤਾ ਦਿਵਸ ਨੂੰ ਧਿਆਨ ਵਿੱਚ ਰੱਖਦੇ ਹੋਏ ਸਮੂਹ ਨਗਰ ਨਿਵਾਸੀਆਂ ਨੇ, ਕਲਾਨੌਰ ਦਿਆਂ ਨੇ ਅਤੇ ਬੱਚਿਆਂ ਨੇ, ਸਕੂਲ ਦਿਆਂ ਨੇ ਬੜਾ ਹੀ ਹੁੰਮ ਹੁਮਾ ਕੇ ਮਨਾਇਆ ਹੈ ਤੇ ਮੰਚ ਤੇ ਪੂਰਾ ਹੀ ਰੰਗੋ ਰੰਗ ਪ੍ਰੋਗਰਾਮ ਕੀਤਾ ਹੈ।
ਸਰਕਾਰ ਵੱਲੋਂ ਕੀ ਹਦਾਇਤਾਂ ਜੀ ਅੱਜ ਤੋਂ ਸਮੇਂ ਬਾਅਦ?
ਸਰਕਾਰ ਵੱਲੋਂ ਇਹੀ ਹਦਾਇਤਾਂ ਹਨ ਕਿ ਜਿਹੜੀ ਵੀ ਸਕੀਮਾਂ ਲਾਗੂ ਕੀਤੀਆਂ ਗਈਆਂ ਹਨ, ਉਹਨਾਂ ਨੂੰ ਇੱਕ ਚੰਗੇ ਪਾਰਦਰਸ਼ਕ ਢੰਗ ਨਾਲ ਨਿਭਾਈਆਂ ਜਾਣ, ਘਰ ਘਰ ਹਰੇਕ ਦੇ ਵਿਜ਼ਿਟ ਕੀਤੀ ਜਾਵੇ। ਸੈਲਫ ਵਿਜ਼ਿਟ, ਮਤਲਬ ਆਪਾਂ ਕਹਿ ਦਿੰਦੇ ਹਾਂ ਕਿ ਡੋਰ ਟੂ ਡੋਰ ਵਿਜ਼ਿਟ, ਕਿ ਜਿਹੜੀ ਮੁਹੱਈਆ ਕਰਾਉਣੀ ਆ ਆਪਾਂ ਕੋਈ ਵੀ ਫੈਸਿਲਿਟੀ ਆ, ਉਹ ਲੋਕਾਂ ਦੇ ਘਰੇ ਘਰੇ ਜਾ ਕੇ ਉਹਦੀਆਂ ਜਿਹੜੀਆਂ ਅੱਗੇ ਤਿਆਰੀਆਂ ਕਰ ਰਹੇ ਆ, ਉਸ ਸੰਬੰਧੀ ਸਾਨੂੰ ਹਦਾਇਤਾਂ ਹੋਈਆਂ ਕਿ ਇਸ ਨੂੰ ਆਪਾਂ ਪਹਿਲ ਦੇ ਆਧਾਰ ਤੇ ਕਰਨਾ ਹੈ।